ਅੱਜ ਪਟਿਆਲਾ ਵਿੱਚ ਪਹੁੰਚੇ ਹੋ, ਪਟਿਆਲਾ ਵਾਸੀਆਂ ਦੇ ਵਿੱਚ ਅੱਛਾ ਬਾਈ ਉਤਸ਼ਾਹ ਹੈ ਵੱਡਾ, ਤੇ ਕਿਵੇਂ ਦੇਖ ਰਹੇ ਹੋ ਅੱਜ?
ਦੇਖੋ, ਉਤਸ਼ਾਹ ਤਾਂ ਤੁਸੀਂ ਦੇਖ ਰਹੇ ਹੋ ਵੀ ਕਿਸੇ ਪਾਸੇ ਤਿਲ ਸਿਲਣ ਨੂੰ ਵੀ ਥਾਂ ਨਹੀਂ ਹੈ, ਤੇ ਕੈਮਰਿਆਂ ਵਾਲੇ, ਵੀਡੀਓ ਵਾਲੇ ਸਾਡੇ ਨਾਲ ਸਾਰੇ ਟਰੈਵਲ ਕਰਕੇ ਆਏ ਆ। ਇੰਨਾ ਚਾਅ ਏ, ਇੰਨੀ ਖੁਸ਼ੀ ਆ ਸਾਰਿਆਂ ਨੂੰ, ਇੰਨਾ ਉਤਸ਼ਾਹ ਏ ਵੰਦੇ ਭਾਰਤ ਦਾ, ਕਿਉਂਕਿ ਮਾਲਵੇ ਦੇ ਵਿੱਚ ਕੋਈ ਵੰਦੇ ਭਾਰਤ ਕਦੇ ਚੱਲੀ ਹੋਈ ਨਹੀਂ ਸੀ।
ਚੱਲਣ ਦੇ, ਚੱਲਣ ਦੇ ਯਾਰ, ਹੱਥ ਪਰ ਛੱਡ ਦੇ ਉਹਨੂੰ, ਦੇ
ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ, ਕਿਉਂਕਿ ਸਾਡਾ ਦਰਬਾਰ ਸਾਹਿਬ ਆ ਉੱਥੇ, ਉੱਥੇ ਸਾਡੇ ਵੰਦੇ ਭਾਰਤ ਆ ਜਿਹੜੀ ਉਹ ਚੱਲ ਕੇ ਉਧਰੋਂ ਸੱਤ ਦੇ ਤਕਰੀਬ, ਆ ਜਾਓ, ਆ ਜਾਓ, ਤੂੰ ਬਹਿ ਜਾ, ਸੱਤ ਦੇ ਕਰੀਬ ਜਿਹੜੀਆਂ ਵੰਦੇ ਭਾਰਤ ਜਿਹੜੀਆਂ ਏ ਉਹ ਚੱਲਦੀਆਂ ਏ, ਅੱਗੇ ਨਿਕਲ ਜਾਂਦੀ ਆ ਸਾਡੇ ਜੰਮੂ ਨੂੰ, ਕਟਰਾ ਨੂੰ ਨਿਕਲ ਜਾਂਦੀ ਆ, ਤੇ ਫਿਰ ਉਸ ਤੋਂ ਬਾਅਦ ਜੰਮੂ ਕਸ਼ਮੀਰ ਨੂੰ ਵੀ ਸ਼੍ਰੀਨਗਰ ਬਾਰਾਮੂਲਾ ਤੱਕ ਚੱਲਦੀ ਆ। ਪਰ ਇਹ ਮਾਲਵਾ ਸਾਡਾ ਤੇਰਾਂ ਡਿਸਟ੍ਰਿਕਟ ਆ ਜਿਹੜੇ ਉਹ ਕੱਟੇ ਹੋਏ ਸੀ ਇਸ ਚੀਜ਼ ਨਾਲ। ਤੇ ਅੱਜ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਕਿਉਂਕਿ ਮੈਂ ਉਦਣ ਦਾ ਹੀ ਇਹ ਲੱਗਿਆ ਸੀ ਵੀ ਰੇਲਵੇ 'ਚ ਕੋਈ, ਜਦੋਂ ਹੁਣ ਮੈਂ ਮੰਤਰੀ ਆ ਤੇ ਫਿਰ ਕੋਈ ਕਮੀ ਰਹਿ ਜੇ ਪੰਜਾਬ 'ਚ। ਅਸੀਂ ਸਭ ਤੋਂ ਪਹਿਲਾਂ ਇਹ ਵੰਦੇ ਭਾਰਤ ਜਿਹੜੀ ਮਾਲਵੇ ਨੂੰ ਅੱਜ ਦਿੱਤੀ ਆ, ਇਹਦੇ ਨਾਲ ਸਾਰਿਆਂ ਦਾ, ਕੋਈ ਚਾਹੇ ਡਾਕਟਰ ਆ, ਕੋਈ ਇੱਧਰ ਡਾਕਟਰ ਇਲਾਜ ਕਰਨ ਆਉਂਦੇ ਸੀ, ਹੁਣ ਆ ਕੇ ਇਲਾਜ ਕਰਕੇ ਆਪਰੇਸ਼ਨ ਸਰਜਰੀ ਕੁਛ ਆ ਵਾਪਸ ਜਾ ਸਕਦੇ ਆ, ਚੰਗੇ ਲਾਇਰ ਆ ਜਾ ਸਕਦੇ ਆ, ਚੰਗੇ ਟੀਚਰ ਉਰੇ ਕਾਲਜਾਂ ਯੂਨੀਵਰਸਿਟੀ 'ਚ ਪੜ੍ਹਾ ਕੇ ਪੜ੍ਹਾਉਣਾ ਪੜ੍ਹਾਉਣ ਆ ਸਕਦੇ ਆ, ਵੱਡੇ ਤੋਂ ਵੱਡਾ ਬਿਜ਼ਨਸਮੈਨ ਆ ਜਿਹੜਾ ਉਹ ਆ ਜਾ ਸਕ ਆ ਸਕਦਾ, ਆਮ ਆਦਮੀ ਆ ਜਿਹੜਾ ਆਪਣੇ ਰਿਸ਼ਤੇਦਾਰਾਂ ਨੂੰ ਜਾ ਕੇ ਮਿਲ ਸਕਦਾ। ਟਾਈਮ ਦੀ ਕਮੀ ਹੈ ਨਾ, ਤੇ ਛੇਤੀ ਜਾ ਕੇ ਮੁੜ ਸਕਦਾ ਏ। ਇੱਕ ਇਧਰੋਂ ਜਿਵੇਂ ਸਾਢੇ ਸੱਤ ਚੱਲਣੀ ਆ, ਉਧਰੋਂ ਚਾਰ ਵਜੇ ਦਿੱਲੀੋਂ ਚੱਲ ਪੈਣੀ ਆ। ਤੇ ਇਸ ਕਰਕੇ ਇਹ ਸੁਰੱਖਿਅਤ ਵੀ ਆ। ਜੇ ਤੇਜ਼ ਆ, ਫਾਸਟ ਆ, ਤੇ ਨਾਲ ਦੀ ਨਾਲ ਇਹ ਕਵਚ ਜਿਹੜਾ ਸਿਸਟਮ ਲੱਗਿਆ ਹੈ, ਜਿਹੜਾ ਕਿਲੋਮੀਟਰ ਤੋਂ ਪਹਿਲਾਂ ਹੀ ਕੋਈ ਵੀ ਆਬਜੈਕਟ ਆ, ਕੋਈ ਟ੍ਰੇਨ ਆ, ਉਹਨੂੰ ਦੇਖ ਲੈਂਦਾ, ਉਹ ਟ੍ਰੇਨ ਆਪਣੇ ਆਪ ਹੀ ਆਟੋਮੈਟਿਕਲੀ ਟ੍ਰੇਨ ਆ ਜਿਹੜੀ ਉਹ ਸਪੀਡ ਆ ਉਹਦੀ ਉਸ ਤਰੀਕੇ ਨਾਲ ਹੋ ਜਾਂਦੀ ਆ, ਉਹਦੇ ਬ੍ਰੇਕ ਲੱਗ ਜਾਂਦੇ ਆ। ਡਰਾਈਵਰ ਨੂੰ ਜਾਂ ਪਾਇਲਟ ਨੂੰ ਉਹਨੂੰ ਚਾਹੇ ਕੁਛ ਨਾ ਕਰਨ ਦੀ ਲੋੜ ਆ, ਆਟੋਮੈਟਿਕ ਹੀ ਕਵਚ ਜਿਹੜਾ ਹੈ ਉਹ ਕਰੇਗਾ। ਉਦੋਂ ਬਾਅਦ ਇਸ ਤਰੀਕੇ ਨਾਲ ਇਹਦੀ ਲਾਈਟ, ਇਸ ਤਰੀਕੇ ਨਾਲ ਇਹਦੇ ਜਿਹੜੇ ਸ਼ੀਸ਼ੇ ਨੇ ਤੁਸੀਂ ਦੇਖੋ ਚੰਗੀ ਤਰ੍ਹਾਂ ਦਿਖ ਸਕੇ। ਹੋਰ ਇਹਦੇ ਕੈਮਰੇ ਇਸ ਤਰੀਕੇ ਨਾਲ ਲਾਏ ਨੇ, ਅਸੀਂ ਗੇਟ ਤੇ ਵੀ ਜਿਹੜੇ ਕੈਮਰੇ ਆ, ਅੰਦਰ ਤਾਂ ਹੈ ਹੀ ਹੈ, ਅੰਦਰ ਜੇ ਕੋਈ ਦਿੱਕਤ ਆਉਂਦੀ ਆ, ਕਿਸੇ ਵੀ ਮੈਡੀਕਲ ਪ੍ਰੋਬਲਮ ਵੀ ਆ ਸਕਦੀ ਆ, ਉਹ ਇੱਕਦਮ ਕੈਮਰੇ ਦੇਖ ਰਹੇ ਆ। ਦੂਜੀ ਗੱਲ, ਉਹ ਬਟਨ ਦੱਬ ਕੇ ਬੋਲ ਸਕਦੇ ਆ, ਸਪੀਕਰ ਨੇ, ਉਹ ਆਵਾਜ਼ ਅੱਗੇ ਤੱਕ ਜਾਏਗੀ ਵੀ ਮੈਨੂੰ ਕੋਈ ਹੈਲਥ ਇਸ਼ੂ ਆ ਜਾਂ ਕੋਈ ਪਰੇਸ਼ਾਨੀ ਆ, ਕੋਈ ਛੇੜਖਾਨੀ ਕਰ ਰਿਹਾ, ਇੱਕਦਮ ਉਹਦੀ ਸੀਟ ਨੰਬਰ ਤੇ ਉਹ ਆਪਣਾ ਬੋਲ ਸਕਦਾ। ਉਦੋਂ ਬਾਅਦ ਜਿਹੜੇ ਵੀ ਕੋਈ ਜੇਬ ਕਤਰੇ ਆ, ਕ੍ਰਾਈਮ ਕਰਨ ਵਾਲੇ ਆ, ਟ੍ਰੇਨਾਂ 'ਚ ਕਰਦੇ ਆ ਆਮ ਤੌਰ ਤੇ, ਉਹਦਾ ਡਾਟਾ ਹੈ ਸਾਡੇ ਕੋਲ, ਹਰੇਕ ਪੁਲਿਸ ਸਟੇਸ਼ਨ ਕੋਲ ਆ, ਹਰ ਜਿਹੜਾ ਸਾਡੇ ਰੇਲਵੇ ਪ੍ਰੋਟੈਕਸ਼ਨ ਪੁਲਿਸ ਆ ਉਹਦੇ ਕੋਲ ਹੈਗਾ ਏ, ਜੀਆਰਪੀ ਕੋਲ ਹੈਗਾ ਏ, ਉਹ ਸਾਰੀਆਂ ਅਸੀਂ ਉਹ ਕੈਮਰੇ ਦੇ ਉਹਦੇ ਵਿੱਚ ਉਹਦੇ ਡਿਸਕ 'ਚ ਪਾਵਾਂਗੇ। ਜਦੋਂ ਵੀ ਉਹ ਬੰਦਾ ਜਦੋਂ ਵੀ ਟ੍ਰੇਨ ਚੜ੍ਹੇਗਾ, ਉਹ ਕੈਮਰੇ ਦੇ ਵਿੱਚ ਉਹਦੀ ਪਿਕਚਰ ਆ ਜਾਏਗੀ ਤੇ ਅਲਾਰਮ ਵੱਜ ਜਾਏਗਾ, ਉਹ ਟ੍ਰੇਨ 'ਚ ਵੀ ਤੇ ਪੁਲਿਸ ਸਟੇਸ਼ਨ 'ਚ ਵੀ। ਕੋਈ ਕ੍ਰਾਈਮ ਹੋਣੋਂ ਬਚ ਸਕਦਾ ਏ। ਜਿਹੜੀਆਂ ਸੀਟਾਂ ਨੇ ਉਹ ਤਿੰਨ ਸੌ ਸੱਠ ਡਿਗਰੀ ਪੂਰੀਆਂ ਰੋਟੇਸ਼ਨ ਕਰਦੀਆਂ, ਘੁੰਮਦੀਆਂ ਏ ਪੂਰੀਆਂ, ਤੇ ਇਸ ਕਰਕੇ ਕੋਈ ਵੀ ਇਹ 'ਚ ਕਮੀ ਨਹੀਂ। ਬਹੁਤ ਇਹਦੀ ਜਿਵੇਂ ਅੱਜ ਕੱਲ੍ਹ ਦੀਆਂ ਗੱਡੀਆਂ ਨਾ ਇੱਕਦਮ ਸਪੀਡ ਫੜਦੀਆਂ, ਤੇ ਨਾ ਇਹਦਾ ਇਹ ਆ ਵੀ ਇੰਜਣ ਕੋਈ ਮੋੜ ਕੇ ਲਿਆਉਣਾ ਪਊ, ਪਿੱਛੇ ਲਾਉਣਾ ਪਊ, ਦੋਨੋਂ ਪਾਸੇ ਇੰਜਣ ਆ, ਜਿੱਧਰ ਪਾਸੇ ਮਰਜ਼ੀ ਨੂੰ ਜਾ ਸਕਦੀ ਆ। ਇਹ ਬਹੁਤ ਖੁਸ਼ੀ ਅੱਜ ਹੋਈ ਆ, ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਫਰੀਦਕੋਟ ਹੋਵੇ, ਚਾਹੇ ਸੰਗਰੂਰ 'ਚ ਹੋਵੇ, ਚਾਹੇ ਅੱਜ ਆ ਕੇ ਪਟਿਆਲੇ 'ਚ ਹੋਵੇ। ਪਟਿਆਲਾ ਤਾਂ ਜਿਹੜਾ ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜੇ ਮੰਤਰੀ ਪਹਿਲਾਂ ਵੀ ਰਹੇ, ਜਿਵੇਂ ਮੈਂ ਮਿਨਿਸਟਰ ਹਾਂ, ਤੇ ਉਹ ਲਗਾਤਾਰ ਇਹ ਗੱਲ ਅੰਦਰ ਸਾਡੇ ਵੱਡੀ ਭੈਣ ਆ, ਉਹ ਲਗਾਤਾਰ ਇਸ ਗੱਲ ਨੂੰ ਮੈਨੂੰ ਜਦੋਂ ਵੀ ਟੈਲੀਫੋਨ, ਮੈਂ ਸਮਝਦਾ ਹਫ਼ਤੇ 'ਚ ਤਿੰਨ ਵਾਰ ਤਾਂ ਉਹਨਾਂ ਦਾ ਟੈਲੀਫੋਨ ਕੋਈ ਨਾ ਕੋਈ ਕੰਮ ਉਹਦਾ ਆ ਹੀ ਜਾਣਾ ਉਹਨਾਂ ਦਾ। ਤੇ ਇਸ ਕਰਕੇ ਹੁਣ ਵੀ ਮੈਨੂੰ ਮਹਾਰਾਣੀ ਜੀ ਦਾ ਫੋਨ ਆਇਆ, ਅਸੀਂ ਤਰਨਤਾਰਨ ਸੀਗੇ, ਬੀਬੀ ਜੀ ਵੀ ਮੈਂ ਵੀ, ਤੇ ਮੈਂ ਉੱਥੇ ਵਾਪਸ ਚੱਲਿਆ। ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਖਾਸ ਤੌਰ ਤੇ ਬੰਦੇ ਭਾਰਤ ਜਿਹੜੀ ਪਟਿਆਲੇ ਤੋਂ ਕੱਢੀ, ਪਟਿਆਲੇ ਸਟਾਪੇਜ ਤੇ ਹੋਰ ਵੀ, ਕੱਲਾ ਨਹੀਂ, ਪਹਿਲਾਂ ਆ ਕੁਛ ਦਿਨਾਂ ਦੇ ਵਿੱਚ ਹੀ ਅਸੀਂ ਚਾਹੇ ਹਰਿਦੁਆਰ ਨੂੰ ਟ੍ਰੇਨ ਗਈ, ਚਾਹੇ ਸਾਡੀ ਨੰਦੇੜ ਸਾਹਿਬ ਨੂੰ ਟ੍ਰੇਨ ਗਈ, ਅੱਗੇ ਪਟਨਾ ਸਾਹਿਬ ਦੀ ਡਿਮਾਂਡ ਆ ਬਹੁਤ ਜ਼ਿਆਦਾ, ਉਹ ਵੀ ਅਸੀਂ ਕਰਾਂਗੇ। ਹੋਰ ਵੀ ਜਿਹੜਾ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡਦੇ, ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੁਹਾਨੂੰ।
ਰਵਨੀਤ ਜੀ, ਇਹ ਜਾਖਲ ਨੂੰ ਜਾਖਲ ਨੂੰ ਵੀ ਜਿਹੜੀ ਇੱਕ ਪ੍ਰੋਵੀਜ਼ਨ ਰੱਖਿਆ ਗਿਆ
ਹੁਣੀ ਹੁਣੀ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਆ, ਉਹਨੂੰ ਵੀ ਜਿਹੜਾ ਏ ਉਹਨੂੰ ਕਿਵੇਂ ਪ੍ਰਾਇੋਰਟੀ ਤੇ ਲਿਆਂਦਾ ਜਾਵੇ ਉਹ ਲਿਆਵਾਂਗੇ।
ਪਿਛਲੇ ਚਾਰ,
ਵੀ ਤਰਨ ਤਾਰਨ ਜਾ ਕੇ ਆਇਓ, ਤਰਨ ਤਾਰਨ ਉਪ ਚੋਣ ਦੀ ਕੀ ਸਥਿਤੀ ਲੱਗਦੀ ਹੈ ਤੁਹਾਨੂੰ?
ਤੇ ਮੋਹਾਲੀ ਨੂੰ ਮੋਹਾਲੀ ਨੂੰ ਕਿੰਨੇ ਯਾਰ
ਕਿ ਕੀ ਲੱਗਦਾ ਹੈ ਕਿ ਹੁਣ ਜਿਹੜੀ ਸਥਿਤੀ ਜਿਹੜੀ ਭਾਜਪਾ ਦੇ ਹੱਕ ਦੇ ਵਿੱਚ ਜਾਣ ਜਾ ਰਹੀ ਹੈ, ਕਿਉਂਕਿ ਆਜ਼ਾਦ ਉਮੀਦਵਾਰ ਵੀ
ਦੇਖੋ, ਉੱਥੇ ਮੈਂ
ਆਈਡੀਆ ਆ ਰਹੀਆਂ ਨਾ?
ਤੁਹਾਡੇ ਵਿੱਚ ਆ ਗਏ ਹੁਣ?
ਮੈਂ ਕਦੇ ਝੂਠ ਗੱਲ ਨਹੀਂ ਕਰਦਾ। ਇਸ ਵੇਲੇ ਉੱਥੇ ਬਹੁਤ ਗਹਿਗੱਡ ਮੁਕਾਬਲਾ ਚੱਲ ਰਿਹਾ, ਜਿਵੇਂ ਉੱਤੇ ਜਾ ਕੇ ਜਹਾਜ਼ ਸਟਾਲ ਨਹੀਂ ਹੋ ਜਾਂਦਾ, ਐਂ ਲੱਗਦਾ ਹੁੰਦਾ ਵੀ ਖੜ ਗਿਆ, ਇਸ ਵੇਲੇ ਉੱਥੇ ਐਂ ਲੱਗਦਾ ਵੀ ਸਾਰੀਆਂ ਪਾਰਟੀਆਂ ਏ ਬਰਾਬਰ ਭਿੜ ਰਹੀਆਂ, ਬਰਾਬਰ ਖੜੀਆਂ ਏ, ਵੀਹ ਵੀਹ ਹਜ਼ਾਰ ਵੋਟ ਤੇ, ਪੱਚੀ ਪੱਚੀ ਹਜ਼ਾਰ ਵੋਟ ਤੇ, ਇੰਨੇ ਕੁ ਨਾਲ ਹੀ ਜਿਹੜੀ ਉੱਥੇ ਜਿੱਤ ਹੋ ਜਾਣੀ ਆ।
ਹਾਂਜੀ ਹਾਂਜੀ ਜੀ।
ਬਹੁਤ ਗਹਿਗੱਡ ਲੜਾਈ ਉੱਥੇ ਚੱਲ ਰਹੀ ਆ। ਸਰਕਾਰ ਸਿਰਫ ਧੱਕਾ ਕਰਨ ਦੇ ਵਿੱਚ ਹੁਣ ਲੱਗੀ ਹੋਈ ਆ। ਆ ਚਾਰ ਦਿਨ ਲਗਾਤਾਰ ਉਹਨਾਂ ਨੇ ਵਿਦਆਊਟ ਨੰਬਰ ਗੱਡੀਆਂ ਹੋਰ ਸਭ ਕੁਝ ਕੀਤਾ, ਤੇ ਦਸ ਦਿਨ ਹੋ ਗਏ ਤਾਂ ਭਾਂਡਾ ਆਪ ਬੈਠਾ ਏ ਉੱਥੇ ਚੁਟਕਲੇ ਸੁਣਾਉਣ ਨੂੰ ਫ੍ਰੀ ਦੇ ਵਿੱਚ, ਹੋਰ ਕੀ ਚਾਹੀਦਾ? ਵਾਈਫ ਉਹਨਾਂ ਦੀ ਅਲੱਗ ਕਰ ਰਹੀ ਆ, ਸਿਸੋਦੀਆ ਆਪ ਬੈਠਾ, ਕੇਜਰੀਵਾਲ ਆਪ ਹੋਇਆ, ਪਸੀਨੋ ਪਸੀਨੀ ਹੋਏ ਪਏ ਆ। ਜੇ ਕੰਮ ਕੀਤਾ ਹੋਵੇ, ਇਹੀ ਭੰਡ ਕਹਿੰਦਾ ਹੁੰਦਾ ਸੀ, ਕਹਿੰਦਾ ਜੇ ਮੈਂ ਇੱਕ ਵਾਰ ਜਿੱਥੋਂ ਵੋਟ ਪਾ ਕੇ ਸਾਨੂੰ ਜਿਤਾਤਾ, ਉਹਦੇ ਫਿੱਟੇ ਮੂੰਹ ਜੇ ਦੁਬਾਰਾ ਵੋਟ ਮੰਗਣ ਚਲਿਆ ਜਾਵੇ, ਤੇ ਹੁਣ ਤੂੰ ਤਾਂ ਤੇ ਗੋਡਣੀਆਂ ਲੱਗੀਆਂ ਆ ਤੇਰੀਆਂ।
ਉੱਥੇ ਹੀ ਤੂੰ ਨੌਕਰੀਆਂ ਵੰਡ ਰਿਹਾ ਦਿਖਾਉਣ ਨੂੰ, ਉੱਥੇ ਹੀ ਤੂੰ ਹੋਰ ਪ੍ਰੋਗਰਾਮ ਕਰ ਰਿਹਾ, ਤੇ ਹੁਣ ਕਿਉਂ ਜਾਣਾ ਵੋਟ ਮੰਗਣ ਭਾਈ? ਦੂਜੀ ਕਾਂਗਰਸ ਦੀ ਗੱਲ ਕਰੋ, ਉਹਨਾਂ ਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹ ਤਾਂ ਇੱਕ ਦੂਜੇ ਦੀ ਪੱਗ ਲਾਹੁਣ ਤੇ ਹੀ ਲੱਗੇ ਹੋਏ।
ਟਿੱਪਣੀਆਂ ਨੂੰ ਕਿਵੇਂ ਦੇਖ ਰਹੇ ਹੋ ਕਾਂਗਰਸ ਦੇ ਜਿਹੜੇ ਪ੍ਰਧਾਨ ਵੀ ਕਰ ਰਹੇ ਹੋਰ ਅ, ਜਿਹੜੇ?
ਟਿੱਪਣੀ ਤਾਂ ਮੈਂ ਕਿਹਾ ਜੀ ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਗਲੀ ਲੋਕਾਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ। ਤੁਸੀਂ ਇਹ ਮੈਨੂੰ ਤਾਂ ਲੱਗਦਾ ਜਿਹੜਾ ਰਾਜਾ ਵੜਿੰਗ ਤੇ ਬਾਜਵਾ ਇਹ ਆਪ ਤਾਂ ਕਰਦੇ ਹੀ ਕਰਦੇ ਇੱਕ ਦੂਜੇ ਨੂੰ ਠਿੱਬੀ ਲਾਉਣੀ, ਦੂਜਾ ਇਹਨਾਂ ਦੀਆਂ ਫਾਈਲਾਂ ਏ ਜਿਹੜੀਆਂ ਉਸ ਕੈਪ ਇਹਦਿਆਂ ਦੇ ਸੀਐਮ ਦੇ ਕੋਲ ਆ, ਜਿਹੜਾ ਇਹ ਭੰਡ ਆ, ਇਹ ਇਹਨਾਂ ਦੀ ਮਰੋੜਦਾ ਇਹ ਚਾਬੀ ਤੇ ਇਹੋ ਜਿਹੇ ਪੁੱਠੀਆਂ ਸਿੱਧੀਆਂ ਗੱਲਾਂ ਇਹਨਾਂ ਤੋਂ ਕਰਾਉਂਦਾ। ਇਹ ਡਰਦੇ, ਕਿਸੇ ਕੋਲ ਬੱਸ ਬਾਡੀ ਦਾ ਕੇਸ ਆ, ਕਿਸੇ ਕੋਲ ਜ਼ਮੀਨਾਂ ਦੱਬੀ ਦਾ ਕੇਸ ਆ, ਉਹ ਤੋਂ ਡਰਦੇ ਹੀ ਇਹ ਤੁਣਕਾ ਮਾਰਦਾ, ਇਹ ਨੱਚੀ ਜਾਂਦੇ ਆ।